ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਬਲਾਂ ਵਾਲੇ ਪਰਨੇ ਦੀ। ਇਸ ਪਰਨੇ ਦੀ ਜਿਹੜੀ ਲੈਂਥ ਹੈਗੀ, ਉਹ 2.5 ਮੀਟਰ ਹੈ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲਵੈਲ ਵਰਤਿਆ। ਹੁਣ ਆਪਾਂ ਜਿਹੜਾ ਪਹਿਲਾਂ ਕੇਸਾਂ ਨੂੰ ਕੰਘਾ ਕਰ ਲਵਾਂਗੇ। ਕੇਸਾਂ ਨੂੰ ਕੰਘਾ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਸਾਈਡ ਦੇ ਉੱਤੇ ਜਿਹੜਾ ਤੁਸੀਂ ਨੇ ਜੂੜਾ ਕਰ ਲਾ, ਤੁਸੀਂ ਨੇ ਸਾਈਡ ਦੇ ਹਲਕਾ ਢਿੱਲਾ ਰੱਖ ਕੇ ਜਿਹੜਾ ਜੂੜਾ ਕਰ ਲੈਣਾ। ਜਿਹੜਾ ਜੂੜਾ ਇਹ ਆਪਣਾ ਜਿਹੜਾ ਟੈਟ ਜ਼ਿਆਦਾ ਜਿਹੜਾ ਆਪਣਾ ਟੈਟ ਆ ਨਹੀਂ ਕਰਾਂਗੇ, ਹਲਕਾ ਜਿਹੜਾ ਆਪਾਂ ਅੱਖ ਦੇ ਕੋਲ ਜੂੜਾ ਢਿੱਲਾ ਰੱਖ ਕੇ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ, ਇਸ ਪਹਿਲੇ ਲੜ ਤੋਂ ਜਿਹੜਾ ਆਪਣਾ ਵੱਡਾ ਲੜ ਫੜ ਕੇ ਛੋਟੇ ਲੜ ਨੂੰ ਟ੍ਰਾਇੰਗਲ ਦੀ ਸ਼ੇਪ ਦੇ ਵਿੱਚ ਮੋੜ ਲਵਾਂਗੇ। ਫਿਰ ਉਸ ਤੋਂ ਬਾਅਦ ਇਸ ਪਰ ਨੂੰ ਜਿਹੜਾ ਆਪਾਂ ਇਸਨੂੰ ਪਿੱਛੋਂ ਜੀ ਲਿਆਵਾਂਗੇ ਤੇ ਫਿਰ ਉਸ ਤੋਂ ਬਾਅਦ ਜੂੜੇ ਵਾਲੀ ਸਾਈਡ ਦੇ ਉੱਤੇ ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ, ਉਸ ਦੇ ਉੱਤੇ ਜਿਹੜਾ ਆਪਾਂ ਦੂਸਰਾ ਲੜ ਲਗਾਵਾਂਗੇ। ਇਸ ਲੜ ਦੇ ਵਿੱਚ ਹੁਣ ਜਿਹੜੇ ਤੁਸੀਂ ਵਲ ਹੋਣਗੇ ਉਹਨਾਂ ਵਲਾਂ ਨੂੰ ਇਕੱਠੇ ਕਰਕੇ ਇਹਨਾਂ ਵਲਾਂ ਨੂੰ ਹੁਣ ਤੁਸੀਂ ਜਿਹੜੇ ਵਲ ਨੇ ਨਾ ਤੁਸੀਂ ਇਕੱਠੇ ਕਰ ਲੈਣੇ ਹਨ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਫਿਰ ਇਸ ਲੜ ਦੇ ਵਿੱਚ ਜਿਹੜੇ ਆਪਾਂ ਵਲ ਇਕੱਠੇ ਕੀਤੇ ਤੁਸੀਂ ਨੇ ਉਹਨਾਂ ਵਲਾਂ ਨੂੰ ਖਿਲਾਰ ਦੇਵਾਂਗੇ। ਫਿਰ ਬੈਕ ਤੱਕ ਵਲ ਪਾ ਕੇ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਵਾਂਗੇ ਜੀ। ਹੁਣ ਅਗਲਾ ਲੜ ਲਗਾਵਾਂਗੇ, ਜਿੱਥੋਂ ਆਪਾਂ ਨੇ ਪਹਿਲਾ ਲੜ ਲਗਾਉਂਦਾ ਸੀ ਉਸ ਦੇ ਉੱਤੇ ਜੀ ਲਿਆਵਾਂਗੇ ਇਸ ਲੜ ਨੂੰ। ਤੇ ਜਿਹੜਾ ਆਪਣਾ ਲੜ ਸਾਈਡ ਉੱਤੇ ਜਿਹੜਾ ਆਪਣਾ ਲੜ ਸੀਗਾ ਉਸ ਲੜ ਨੂੰ ਜਿਹੜਾ ਆਪਾਂ ਸਾਈਡ ਦੇ ਉੱਤੇ ਜੂੜੇ ਸਾਈਡ 'ਤੇ ਪਹਿਲਾ ਲੜ ਲਗਾਇਆ ਸੀ, ਉਸ ਲੜ ਦਾ ਜਿਹੜਾ ਛੱਡਿਆ ਸੀ ਉਸ ਲੜ ਨੂੰ ਆਪਾਂ ਅੰਦਰ ਕਰ ਦੇਵਾਂਗੇ ਜੀ। ਹੁਣ ਇਸ ਲੜ ਦੇ ਵਿੱਚ ਵੀ ਵਲ ਪਾ ਕੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹਨ ਉਹਨਾਂ ਵਲਾਂ ਨੂੰ ਖਿਲਾਰ ਲਵਾਂਗੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਬੈਕ ਤੱਕ ਵਲ ਪਾ ਕੇ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਵਾਂਗੇ। ਜਿਹੜਾ ਆਪਣਾ ਉੱਪਰੋਂ ਸਿਰ ਹੋਊਗਾ ਉਹ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਸ ਲੜ ਦੇ ਨਾਲ ਜਿਹੜਾ ਆਪਣਾ ਸਿਰ ਉਹ ਕਵਰ ਕਰਾਂਗੇ। ਹੁਣ ਆਪਾਂ ਦੂਸਰੇ ਲੜ ਨੂੰ ਲਗਾਵਾਂਗੇ, ਉਸ ਲੜ ਨੂੰ ਪਿੱਛੋਂ ਦੱਬ ਲਵਾਂਗੇ। ਫਿਰ ਆਪਾਂ ਇਸ ਅੱਖ ਤੱਕ ਲੜ ਨੂੰ ਖਿੱਚਾਂਗੇ। ਅੱਖ ਤੱਕ ਲੜ ਨੂੰ ਖਿੱਚਣ ਤੋਂ ਬਾਅਦ ਆਪਾਂ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਪਾ ਲਵਾਂਗੇ। ਵਲਾਂ ਨੂੰ ਪਾਉਣ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਫੋਲਡ ਕਰਾਂਗੇ। ਲੜ ਨੂੰ ਹਲਕਾ ਜਿਹਾ ਫੋਲਡ ਕਰਨ ਤੋਂ ਜਿਹੜੇ ਆਪਣੇ ਵਲ ਪਾਏ ਸੀਗੇ ਤੁਸੀਂ ਨੇ ਉਹਨਾਂ ਵਲਾਂ ਨੂੰ ਤੁਸੀਂ ਨੇ ਜਿਹੜਾ ਖਿਲਾਰ ਦੇਣਾ। ਵਲਾਂ ਨੂੰ ਖਿਲਾਰਨ ਤੋਂ ਬਾਅਦ ਬੈਕ ਤੱਕ ਇਸ ਲੜ ਨੂੰ ਸੈੱਟ ਕਰਕੇ ਜਿਹੜਾ ਆਪਣਾ ਸਿਰ ਢਿੱਲਾ ਸੀਗਾ ਆਪਾਂ ਇਸ ਲੜ ਦੇ ਵਿੱਚ ਜਿਹੜਾ ਸਿਰ ਦੇ ਕੇ ਆਪਾਂ ਉਸ ਸਿਰ ਨੂੰ ਟਾਈਟ ਕਰ ਲਵਾਂਗੇ। ਹੁਣ ਜਿਹੜੇ ਆਪਣੇ ਵਲ ਹਨ ਉਹਨਾਂ ਵਲਾਂ ਨੂੰ ਆਪਾਂ ਵਾਲ ਦੇ ਨਾਲ ਸੈੱਟ ਕਰਾਂਗੇ।
ਸਾਰੇ ਵਲਾਂ ਨੂੰ ਹੁਣ ਆਪਾਂ ਬਾਅਦ ਨਾਲ ਸੈੱਟ ਕਰ ਲਵਾਂਗੇ। ਬੈਕ ਤੱਕ ਜਿਹੜੇ ਤੁਹਾਡੇ ਵਲ ਨੇ, ਇਹ ਤੁਸੀਂ ਪੱਗ ਪੈਨ ਜਾਂ ਫਿਰ ਸੂਈ ਦੇ ਨਾਲ ਵੀ ਪਾ ਸਕਦੇ ਹੋ। ਉਹਦੇ ਕਰਕੇ ਜਿਹੜੇ ਆਪਣੇ ਸੂਈ ਪੱਗ ਪੈਨ ਦੇ ਨਾਲ ਜਾਂ ਜਿਹੜੇ ਤੁਸੀਂ ਵਲ ਪਾਏਂਗੇ, ਉਹ ਆਪਣੇ ਜਿਹੜੇ ਪੱਗ ਪੈਨ ਦੇ ਨਾਲ ਤੁਸੀਂ ਵਲ ਪਾਏਂਗੇ, ਉਹਨਾਂ ਵਲਾਂ ਦਾ ਜਿਹੜਾ ਆਪਣਾ ਵਲ ਨੇ ਜਿਹੜੇ ਆਪਣੇ ਮੋਟੇ ਹੋਣਗੇ, ਉਹ ਪਤਲੇ ਹੋ ਜਾਣਗੇ ਅਤੇ ਉਹਨਾਂ ਨਾਲ ਜਿਹੜੇ ਆਪਣੇ ਵਲ ਨੇ ਉਹ ਵੀ ਜਿਹੜੇ ਜ਼ਿਆਦਾ ਵੱਧ ਜਾਣਗੇ। ਹੁਣ ਆਪਾਂ ਆਖਰੀ ਲੜ ਲਗਾਵਾਂਗੇ। ਆਖਰੀ ਲੜ ਨੂੰ ਆਪਾਂ ਅੱਖ ਤੱਕ ਖਿੱਚਾਂਗੇ। ਅੱਖ ਤੱਕ ਖਿੱਚਣ ਤੋਂ ਬਾਅਦ ਇਸ ਦਾ ਵਾਧੂ ਕੱਪੜਾ ਅੰਦਰ ਨੂੰ ਫੋਲਡ ਕਰਕੇ ਪ੍ਰੋਪਰ ਇਸ ਲੜ ਨੂੰ ਜਿਹੜਾ ਹੱਥ ਫੇਰ ਕੇ ਸਾਫ਼ ਕਰਾਂਗੇ ਜੀ। ਸਾਫ਼ ਕਰਨ ਤੋਂ ਬਾਅਦ ਤੁਸੀਂ ਨੇ ਇਸ ਲੜ ਨੂੰ ਸਾਫ਼ ਕਰਕੇ ਲਗਾਉਣਾ। ਫਰੰਟ ਦੇ ਤੋਂ ਲੜ ਨੂੰ ਇੱਕ ਵਾਰ ਫੋਲਡ ਕਰਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਡਬਲ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਸੈੱਟ ਕਰਕੇ ਬੈਕ ਤੱਕ ਸਾਫ਼ ਕਰਕੇ ਲਗਾ ਦੇਵਾਂਗੇ। ਹੁਣ ਜਿਹੜਾ ਆਪਣਾ ਪਰਨਾ ਹੋਊਗਾ, ਉਸ ਪਰਨੇ ਦੀ ਆਪਾਂ ਜਿਹੜੀ ਬਾਕੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਕਰਾਂਗੇ। ਜਿਹੜੀ ਆਪਣੀ ਸ਼ੇਪ ਹੋਊਗੀ ਪਰਨੇ ਦੀ, ਉਸ ਸ਼ੇਪ ਨੂੰ ਵੀ ਆਪਾਂ ਸੈੱਟ ਕਰਾਂਗੇ। ਜਿਹੜਾ ਆਪਣਾ ਬਾਕੀ ਲੜ ਰਹਿ ਗਿਆ, ਉਸ ਲੜ ਨੂੰ ਆਪਾਂ ਬੈਕ 'ਤੇ ਦੱਬ ਦੇਵਾਂਗੇ। ਹੁਣ ਜਿਹੜਾ ਆਪਣਾ ਪਰਨਾ ਕੰਪਲੀਟ ਹੋ ਚੁੱਕਿਆ, ਹੁਣ ਇਸ ਪਰਨੇ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ, ਉਹ ਵੀ ਜਿਹੜੀ ਆਪਾਂ ਕਰ ਲਵਾਂਗੇ। ਜਿਹੜਾ ਆਪਾਂ ਇਸ ਪਰਨੇ ਦੇ ਉੱਪਰਲੇ ਪੇਚ ਬਣਾਏ ਸੀ, ਉਹਨਾਂ ਪੇਚਾਂ ਦੇ ਵਿੱਚ ਬਾਜ ਫਿਰ ਕੇ ਉਹਨਾਂ ਪੇਚਾਂ ਨੂੰ ਸਾਫ਼ ਕਰ ਲਵਾਂਗੇ। ਜਿਹੜਾ ਆਪਣਾ ਇਹ ਪਰਨਾ ਦੋਨੇ ਅੱਖਾਂ ਤੋਂ ਵੀ ਆਪਾਂ ਨੇ ਸੇਮ ਰੱਖਣਾ। ਇਹ ਜਾਂ ਹੋਰ ਨਵੇਂ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਜਿਹੜਾ ਫੋਲੋ ਜ਼ਰੂਰ ਕਰਿਓ ਜੀ। ਆਪਾਂ ਉੱਪਰਲੇ ਪੇਚਾਂ ਨੂੰ ਵੀ ਸੈੱਟ ਕਰਾਂਗੇ। ਹੁਣ ਜਿਹੜੇ ਆਪਣੇ ਪਰਨੇ ਦੀ ਸੈਟਿੰਗ ਹੋਊਗੀ, ਆਪਾਂ ਪ੍ਰੋਪਰ ਸਾਰੀ ਕਰ ਲਵਾਂਗੇ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।